Daily News Survey ਦੇ ਵਿੱਚ ਅਗਲੀ ਵੱਡੀ ਖਬਰ ਤਹਿਤ ਪੰਜਾਬ ਸਰਕਾਰ ਵੱਲੋਂ ਪਿੰਡਾਂ ਵਿੱਚ ਲਾਇਬ੍ਰੇਰੀਆਂ ਖੋਲ੍ਹਣ ਦੀ ਇੱਕ ਵੱਡੀ ਮੁਹਿੰਮ ਦੇ ਤਹਿਤ ਅੱਜ ਹਲਕਾ ਵਿਧਾਇਕ ਬੁੱਧ ਰਾਮ ਵੱਲੋਂ ਪਿੰਡ ਰਿਉਂਦ ਕਲਾਂ ਵਿਖੇ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ। ਆਓ ਦੇਖਦੇ
ਸਰਕਾਰ ਵੱਲੋਂ ਪੇਂਡੂ ਵਿਕਾਸ ਜਿਹੜਾ ਡਿਪਾਰਟਮੈਂਟ ਵੱਲੋਂ ਕਾਫੀ ਵਧੀਆ ਇੱਕ ਉਪਰਾਲਾ ਕੀਤਾ ਗਿਆ ਕਿ ਪਿੰਡ ਪਿੰਡ ਦੇ ਵਿੱਚ ਆਪਾਂ ਲਾਇਬ੍ਰੇਰੀ ਬੁਢਲਾਡਾ ਦੇ ਵਿੱਚ 10 ਲਾਇਬ੍ਰੇਰੀਆਂ ਖੋਲ੍ਹਣ ਦਾ ਸਾਡਾ ਹੈਗਾ ਸੀ ਪੜਾਅ।
ਦਾ ਨਾਮ ਚੱਲਦਾ ਹੈ।
ਸੋ ਮਾਨਯੋਗ ADC ਵਿਕਾਸ ਸ਼੍ਰੀ ਆਕਾਸ਼ ਬਾਂਸਲ ਜੀ IAS, ਉਹਨਾਂ ਦੀ ਰਹਿਨੁਮਾਈ ਹੇਠ ਬਾਕੀ ਥਾਵਾਂ ਤੇ, ਕਈ ਥਾਵਾਂ ਤੇ, ਜਿਵੇਂ ਖੱਤਰੀ ਵਾਲਾ ਹੈ, ਕੁੱਲਰੀ ਹੈ, ਆਪਣਾ ਆ ਗਿਆ ਮਨ ਸਿੰਘ ਵਾਲਾ ਹੈ, ਇੱਥੇ ਲਾਇਬ੍ਰੇਰੀ ਖੋਲ੍ਹ ਕੇ ਅਸੀਂ ਲੋਕ ਅਰਪਣ ਕਰ ਚੁੱਕੇ ਹਾਂ ਤੇ ਅੱਜ ਅਸੀਂ ਰਿਉਂਦ ਕਲਾਂ ਵਿਖੇ ਲੋਕ ਅਰਪਣ ਕੀਤੀ ਹੈ, ਲਾਇਬ੍ਰੇਰੀ ਨੂੰ ਉਦਘਾਟਨ ਕੀਤਾ ਹੈ। ਤੇ ਕਾਫੀ ਵੱਡਾ ਉਤਸ਼ਾਹ ਤੁਸੀਂ ਦੇਖ ਰਹੇ ਹੋ ਵੀ ਜਿੰਨੇ ਇੰਨੇ ਲੇਡੀਜ਼ ਇੱਥੇ ਆਈਆਂ ਨੇ ਤੇ ਇੰਨੇ ਪੇਰੈਂਟਸ ਆਏ ਨੇ, ਬਜ਼ੁਰਗ ਆਏ ਨੇ, ਨੌਜਵਾਨ ਆਏ ਨੇ। ਘੱਟੋ ਘੱਟ ਇਹੋ ਜਿਹੇ ਮੌਕੇ ਵਿੱਚ ਇਹ ਇਕੱਠ ਦਰਸਾਉਂਦਾ ਹੈ ਕਿ ਇਹਨਾਂ ਲੋਕਾਂ ਦੇ ਵਿੱਚ ਲਾਇਬ੍ਰੇਰੀ ਪ੍ਰਤੀ ਕਿੰਨਾ ਉਤਾਵਲਾਪਣ ਹੈ ਪੜ੍ਹਨ, ਕਿਤਾਬਾਂ ਪੜ੍ਹਨ ਦੇ ਲਈ। ਔਰ ਵੱਡੀ ਗੱਲ ਇਹ ਹੈ ਵੀ ਇਹ ਪਿੰਡ ਦੇ ਵਿੱਚ 25 ਦੇ ਕਰੀਬ ਅਧਿਆਪਕ ਨੇ, ਬਾਕੀ 100 ਦੇ ਕਰੀਬ ਹੋਰ ਬਾਕੀ ਵੱਖ-ਵੱਖ ਮੁਲਾਜ਼ਮ ਨੇ। ਔਰ ਪੰਜਾਬ ਦੇ ਸਿਰਮੌਰ ਸਾਹਿਤਕਾਰ ਦਾ ਜਿਹੜਾ ਅਵਾਰਡ ਮਿਲਿਆ ਹੈ, ਉਹ ਇਸ ਪਿੰਡ ਦੇ ਅਜੀਜ਼ ਸਰੋਏ ਨੂੰ ਮਿਲਿਆ। ਔਰ ਪੰਜਾਬ ਦੇ ਵਿੱਚ ਜਿਹੜਾ ਟੀਚਰ ਅਵਾਰਡ ਮਿਲਿਆ, ਦਿਲਬਾਗ ਸਿੰਘ ਨੂੰ ਮਿਲਿਆ ਹੋਇਆ। ਅੱਛਾ, ਬੱਚਿਆਂ ਨੂੰ ਸਪੋਰਟਸ ਕੋਟੇ ਦੇ ਵਿੱਚੋਂ, ਪੜ੍ਹਾਈ ਦੇ ਵਿੱਚੋਂ ਬਹੁਤ ਅੱਛੇ ਨੰਬਰ ਲੈ ਰਹੇ ਨੇ, ਅੱਛੇ ਅਧਿਆਪਕ ਨੇ ਉਰੇ। ਸੋ ਵੱਖ-ਵੱਖ ਥਾਵਾਂ ਤੇ ਸਰਪੰਚ ਸਾਹਿਬ ਨੇ ਜਿਹੜੀ ਹੁਣੀ ਇੱਕ ਜਾ ਕੇ ਆਏ ਨੇ, ਇਹ ਪਿੰਡ ਇੱਕ ਵਧੀਆ ਪਿੰਡ ਦੇ ਤੌਰ ਤੇ ਨੋਮੀਨੇਟ ਹੋਇਆ ਹੈ ਪੰਜਾਬ ਦੇ ਵਿੱਚੋਂ ਵਿਕਾਸਮਈ ਪਿੰਡ ਤੌਰ ਤੇ, ਇਹ ਵੀ ਸਾਡੀ ਵੱਡੀ ਗੱਲ ਹੈ। ਸੋ ਸਾਡੇ ਅੱਜ SDM ਸਾਹਿਬ ਗਗਨਦੀਪ ਸਿੰਘ ਜੀ, ਸਾਡੀ ਛੋਟੀ ਭੈਣ ਕੁਸਮ ਜੀ BDPO ਤੇ ਸਾਡੇ ਸਰਪੰਚ ਸਾਹਿਬ ਜਸਵਿੰਦਰ ਸਿੰਘ ਜੀ, ਇਹਨਾਂ ਦੇ ਨੌਜਵਾਨ ਨੇ, ਬੜੇ ਉਤਸ਼ਾਹੀ ਨੇ। ਸਾਨੂੰ ਆਸ ਹੈ ਕਿ ਸਾਡਾ ਜਿਹੜਾ ਇਹ ਪਰਪਸ ਹੈ ਲਾਇਬ੍ਰੇਰੀ ਖੋਲ੍ਹਣ ਦਾ, ਕਿ ਜਿਹੜਾ ਗਿਆਨ ਹੈ ਲੋਕਾਂ ਦੇ ਬੂਹੇ ਤੱਕ ਜਾਵੇ, ਉਹ ਸਾਡਾ ਸਫਲ ਹੋਊਗਾ ਤੇ ਉਹ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਕਿ ਲੋਕਾਂ ਦਾ ਜਿਹੜਾ ਗਿਆਨ ਹੈ ਉਹ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਅੱਜ ਦੀ ਉਦਘਾਟਨ ਕਰਕੇ ਆਪਣੇ ਆਪ ਨੂੰ ਸਨਮਾਨਿਤ ਹੋਏ ਮਹਿਸੂਸ ਕਰ ਰਹੇ ਹਾਂ।